ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਤੇ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਇਹ ਜਿਹੜੇ ਸਿਸਟਮ ਤਿੰਨ ਤਰ੍ਹਾਂ ਦੇ ਬਣੇ ਹੋਏ ਆ, ਇੱਕ ਅਰਬ ਸਾਗਰ ਤੇ, ਤੇ ਦੂਸਰਾ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਅਤੇ ਤੀਸਰਾ ਜਿਹੜਾ ਨਵਾਂ ਵੈਸਟਰਨ ਡਿਸਟਰਬੈਂਸ ਅੱਜ ਤੋਂ ਲੈ ਕੇ ਅੱਠ ਤਰੀਕ ਤੱਕ ਉੱਤਰ ਭਾਰਤ ਦੇ ਮੌਸਮ ਨੂੰ ਪ੍ਰਭਾਵਿਤ ਕਰੂਗਾ। ਇਹਦਾ ਪੰਜਾਬ ਦੇ ਉੱਤੇ ਕਿੰਨਾ ਅਸਰ ਹੋਊਗਾ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਮੀਂਹ ਪੈ ਸਕਦਾ, ਕਿੰਨੀ ਗੜੇਮਾਰੀ ਹੋ ਸਕਦੀ ਆ, ਹਨੇਰੀ ਝੱਖੜ ਕਿੰਨਾ ਆ ਸਕਦਾ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਕਿਹੜਾ ਕਿਹੜਾ ਕਿੰਨਾ ਸਿਸਟਮ ਆ ਜਿਹੜਾ ਉਹ ਪ੍ਰਭਾਵ ਕਰੂਗਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਤੇ। ਸਭ ਤੋਂ ਪਹਿਲਾਂ ਪਿਛਲੇ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਮੌਸਮ ਆਮ ਤੌਰ ਤੇ ਸਾਫ਼ ਹੀ ਰਿਹਾ, ਲੇਕਿਨ ਕੱਲ੍ਹ ਸਵੇਰ ਦੇ ਟਾਈਮ ਤੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਮੀਂਹ ਆ ਜਿਹੜਾ ਉਹ ਪਿਆ, ਦੁਸਹਿਰੇ ਵਾਲੇ ਦਿਨ ਵੀ ਪਿਆ। ਲੇਕਿਨ ਅੱਜ ਸਵੇਰ ਤੋਂ ਹੀ ਮੌਸਮ ਆ ਜਿਹੜਾ ਉਹ ਖੁਸ਼ਕ ਆ, ਐਂ ਲੱਗ ਰਿਹਾ ਵੀ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਆ ਜਿਹੜੀ ਉਹ ਨਹੀਂ ਹੋਣੀ। ਲੇਕਿਨ ਬਹੁਤ ਜਲਦ ਅੱਜ ਰਾਤ ਤੋਂ ਹੀ ਜਿਹੜਾ ਮੌਸਮ ਆ ਉਹ ਪੂਰੀ ਤਰ੍ਹਾਂ ਕਰਵਟ ਲੈ ਲੂਗਾ। ਜੰਮੂ ਕਸ਼ਮੀਰ ਤੇ ਪਾਕਿਸਤਾਨ ਦੇ ਭਾਗਾਂ ਦੇ ਉੱਤੇ ਇਸ ਵਕਤ ਜ਼ਬਰਦਸਤ ਬੱਦਲ ਆ ਜਿਹੜੇ ਉਹ ਆਉਣੇ ਸ਼ੁਰੂ ਹੋ ਚੁੱਕੇ ਆ ਤੇ ਉੱਥੇ ਬਰਫ਼ਬਾਰੀ ਤੇ ਮੀਂਹ ਦਾ ਦੌਰ ਸ਼ੁਰੂ ਆ। ਜਿਵੇਂ ਹੀ ਰਾਤ ਹੋਊਗੀ, ਰਾਤ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਹਿ- ਹਿੱਸੇ ਆ ਜਿਹੜੇ ਉਹ ਬੱਦਲਾਂ ਤੇ ਮੀਂਹ ਦੀ ਗ੍ਰਿਫਤ ਦੇ ਵਿੱਚ ਆ ਜਾਣਗੇ। ਉਹਦਾ ਕਾਰਨ ਕੀ ਆ? ਅਰਬ ਸਾਗਰ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ ਚੱਕਰਵਾਤ, ਜਿਹੜਾ ਕਿ ਹੌਲੀ ਹੌਲੀ ਅਰਬ ਸਾਗਰ ਵੱਲ ਨੂੰ ਜਾ ਰਿਹਾ ਗੁਜਰਾਤ ਦੇ ਭਾਗਾਂ ਤੋਂ। ਇੱਕ ਸਿਸਟਮ ਬਣਿਆ ਹੋਇਆ ਜੀ ਉੱਤਰ ਪ੍ਰਦੇਸ਼ ਦੇ ਭਾਗਾਂ ਦੇ ਉੱਤੇ ਲੋ ਪ੍ਰੈਸ਼ਰ ਏਰੀਆ, ਜਿਹੜਾ ਇਸ ਵਕਤ ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਉੱਤੇ ਮੂਸਲਾਧਾਰ ਵਰਖਾ ਦੇ ਰਿਹਾ। ਤੀਸਰਾ ਸਿਸਟਮ ਵੈਸਟਰਨ ਡਿਸਟਰਬੈਂਸ, ਜੋ ਕਿ ਅੱਜ ਰਾਤ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੂਗਾ ਜੰਮੂ ਕਸ਼ਮੀਰ ਨੂੰ ਅਤੇ ਪਾਕਿਸਤਾਨ ਦੇ ਭਾਗਾਂ ਦੇ ਉੱਤੇ ਇੱਕ ਚੱਕਰਵਾਤ ਬਣੂਗਾ। ਇਹਨਾਂ ਸਾਰਿਆਂ ਦੇ ਸੁਮੇਲ ਦੇ ਨਾਲ ਅਰਬ ਸਾਗਰ ਦੀ ਪੂਰੀ ਨਮੀ, ਬੰਗਾਲ ਦੀ ਖਾੜੀ ਦੀ ਪੂਰੀ ਨਮੀ ਉੱਤਰ ਭਾਰਤ ਦੇ ਉੱਤੇ ਪਹੁੰਚੂਗੀ, ਜਿਹਦੇ ਕਰਕੇ ਵੈਸਟਰਨ ਡਿਸਟਰਬੈਂਸ ਨੂੰ ਅੱਗ ਤੇ ਘਿਓ ਵਾਲਾ ਕੰਮ ਵਾਲਾ ਜਿਹੜਾ ਸੁਮੇਲ ਆ ਉਹ ਮਿਲੂਗਾ, ਜਿਹਦੇ ਕਰਕੇ ਅੱਜ ਰਾਤ ਤੋਂ ਹੀ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਆ, ਜਾਣੀ ਕਿ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ, ਅਬੋਹਰ, ਰਾਜਸਥਾਨ ਦੇ ਗੰਗਾਨਗਰ, ਚੁਰੂ, ਬੀਕਾਨੇਰ ਤੇ ਇੱਧਰਲੇ ਪਾਸਿਓਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ ਤੇ ਹੌਲੀ ਹੌਲੀ ਇਹ ਵਰਖਾ ਬਠਿੰਡਾ, ਬਰਨਾਲਾ, ਮਾਨਸਾ, ਮੁਕਤਸਰ, ਮਲੋਟ, ਸੰਗਰੂਰ, ਲੁਧਿਆਣਾ, ਮਲੇਰਕੋਟਲਾ, ਮੋਗਾ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਤਰੀਕੇ ਨਾਲ ਫੈਲ ਜੂਗੀ ਤੜਕੇ ਤੱਕ। ਤੇ ਉਸ ਤੋਂ ਬਿਨਾਂ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਉਚੇਰੇ ਇਲਾਕਿਆਂ 'ਚ ਭਾਰੀ ਬਰਫ਼ਬਾਰੀ ਤੇ ਭਾਰੀ ਮੀਂਹ ਸ਼ੁਰੂ ਹੋ ਜਾਊਗਾ ਤੇ ਇੱਧਰਲੇ ਪਾਸਿਓਂ ਇਹਨਾਂ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਹਨੇਰੀ ਝੱਖੜ ਦੇ ਨਾਲ, ਗਰਜ ਚਮਕ ਦੇ ਨਾਲ ਤੇਜ਼ ਮੀਂਹ ਛਰਾਟੇਦਾਰ ਤੇ ਕਈ ਥਾਵਾਂ ਤੇ ਤੇਜ਼ ਹਨੇਰੀ ਝੱਖੜ ਅਤੇ ਵਿੱਚ ਹਲਕੇ ਦਰਜੇ ਦੀ ਗੜੇਮਾਰੀ ਆ ਜਿਹੜੀ ਉਹ ਸ਼ੁਰੂ ਹੋ ਜੂਗੀ। ਹੌਲੀ ਹੌਲੀ ਸ਼ਾਮ ਤੱਕ ਸਮੁੱਚੇ ਪੰਜਾਬ ਦੇ ਵਿੱਚ ਇਹ ਮੀਂਹ ਵਾਜੂਗਾ। ਨਾਲ ਦੀ ਨਾਲ ਰਾਜਸਥਾਨ, ਹਰਿਆਣਾ ਅਤੇ ਆਪਣੇ ਗੁਜਰਾਤ ਦੇ ਕੁਝ ਭਾਗ ਤੇ ਦਿੱਲੀ, ਉੱਤਰਾਖੰਡ, ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਪੰਜਾਬ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ, ਅਬੋਹਰ, ਬਠਿੰਡਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਜਗਰਾਉਂ, ਰਾਏਕੋਟ, ਇਹਨਾਂ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਕੱਲ੍ਹ ਸ਼ਾਮ ਤੋਂ ਲੈ ਕੇ ਛੇ ਤਰੀਕ ਦੀ ਪੂਰੀ ਰਾਤ ਤੱਕ, ਛੇ ਤਰੀਕ ਦਾ ਪੂਰਾ ਦਿਨ, ਪੰਜ ਤਰੀਕ ਦੀ ਪੂਰੀ ਰਾਤ ਤੇ ਸੱਤ ਤਰੀਕ, ਇਹਨਾਂ ਭਾਗਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ, ਕਈ ਵਾਰ ਬੱਦਲ ਚੜ੍ਹ ਕੇ ਆਊਗਾ ਤੇ ਜ਼ਬਰਦਸਤ ਵਰਖਾ ਦਊਗਾ। ਉਸ ਤੋਂ ਬਾਅਦ ਜਿਹੜੇ ਬਾਕੀ ਇਲਾਕੇ ਆ, ਫਤਿਹਗੜ੍ਹ, ਚੰਡੀਗੜ੍ਹ, ਮੋਹਾਲੀ, ਕਪੂਰਥਲਾ, ਰੋਪੜ, ਨੰਗਲ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਵਿੱਚ ਕਈ ਥਾਵਾਂ ਤੇ ਗੜੇਮਾਰੀ ਵੀ ਹੋਊਗੀ, ਸੱਠ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਨੇਰੀ ਵੀ ਚੱਲੂਗੀ। ਜਾਣੀ ਕਿ ਮੌਸਮ ਜਿਹੜਾ ਉਹ ਕੱਲ੍ਹ ਤੋਂ ਲੈ ਕੇ ਸੱਤ ਤਰੀਕ ਦੀ ਪੂਰੀ ਰਾਤ ਤੇ ਸੱਤ ਤਰੀਕ ਦਾ ਪੂਰਾ ਦਿਨ, ਇਹਦੇ ਦੌਰਾਨ ਮੌਸਮ ਵਿਗੜਿਆ ਰਹੂਗਾ। ਅੱਠ ਤਰੀਕ ਤੋਂ ਮੌਸਮ ਆ ਜਿਹੜਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਜਿਹੜੇ ਕਿਸਾਨ ਵੀਰਾਂ ਦੀਆਂ ਫਸਲਾਂ ਮੰਡੀ 'ਚ ਪਈਆਂ ਨੇ, ਉਹ ਆਪਣੀਆਂ ਤਰਪਾਲਾਂ ਵਗੈਰਾ ਦਾ ਪ੍ਰਬੰਧ ਪੁਖਤਾ ਕਰਨ ਤਾਂ ਜੋ ਫਸਲ ਨੂੰ ਭਿੱਜਣ ਤੋਂ ਬਚਾਇਆ ਜਾ ਸਕੇ। ਜਿਹੜੀਆਂ ਫਸਲਾਂ ਪੱਕ ਚੁੱਕੀਆਂ, ਕੱਟਣ ਯੋਗ ਆ, ਉਹਨਾਂ ਨੂੰ ਕੱਟ ਕੇ ਸੁਰੱਖਿਅਤ ਥਾਵਾਂ ਤੇ ਲੈ ਜਾਓ। ਜਿਹੜੀਆਂ ਕੱਚੀਆਂ ਨੇ, ਖੜੀਆਂ ਨੇ, ਉਹਨਾਂ ਨੂੰ ਖੜ੍ਹੀਆਂ ਰਹਿਣ ਦਿਓ, ਉਹ ਰੱਬ ਪਰਮਾਤਮਾ ਆਪੇ ਉਹਨਾਂ ਦੀ ਰਾਖੀ ਕਰੇਗਾ। ਇਹ ਸੀਗਾ ਜੀ ਮੌਸਮ ਜਿਹੜਾ ਕਿ ਵਰਤਣਾ ਵਾ ਆਉਣ ਵਾਲੇ ਦੋ ਤਿੰਨ ਦਿਨ ਦੇ ਵਿੱਚ ਤੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ। ਉਮੀਦ ਕਰਦੇ ਹਾਂ ਵੀਡੀਓ 'ਚ ਦਿੱਤੀ ਜਾਣਕਾਰੀ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਆਪਣੇ ਏਰੀਏ ਦਾ ਮੌਸਮ ਦਾ ਹਾਲ ਦੱਸਿਓ ਤਾਂ ਜੋ ਲੋਕਾਂ ਨੂੰ ਸਹੀ ਜਾਣਕਾਰੀ ਉਹ ਮਿਲ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਤੁਹਾਨੂੰ ਆਉਣ ਵਾਲੇ ਚਾਰ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲਬਾਤ ਆ ਜਿਹੜੀ ਉਹ ਵੀ ਦੱਸਦੇ ਹਾਂ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੀ, ਜਾਣੀ ਅੱਜ ਰਾਤ ਤੋਂ ਲੈ ਕੇ ਕੱਲ੍ਹ ਸਵੇਰ ਤੱਕ ਜਿਹੜਾ ਮੌਸਮ ਆ ਉਹ ਤੁਸੀਂ ਦੇਖ ਸਕਦੇ ਹੋ, ਬੱਦਲ ਪਾਕਿਸਤਾਨ ਵਾਲੇ ਭਾਗਾਂ ਤੋਂ ਪੰਜਾਬ 'ਚ ਐਂਟਰ ਹੋ ਕੇ ਸਮੁੱਚੇ ਪੰਜਾਬ ਨੂੰ ਤੇ ਜੰਮੂ ਕਸ਼ਮੀਰ, ਹਿਮਾਚਲ ਨੂੰ ਆਪਣੀ ਗ੍ਰਿਫਤ 'ਚ ਲਊਗਾ ਤੇ ਰਾਜਸਥਾਨ ਦੇ ਵੀ ਕੁਝ ਭਾਗ ਇਹਦੇ ਵਿੱਚ ਹੋਣਗੇ, ਹਰਿਆਣੇ ਦੇ ਵੀ, ਜਿਹਦੇ ਨਾਲ ਇੱਥੇ ਵਰਖਾ ਦੀ ਗਤੀਵਿਧੀਆਂ ਤੇਜ਼ ਹਨੇਰੀ ਝੱਖੜ ਦੇ ਨਾਲ ਸ਼ੁਰੂ ਹੋ ਜਾਣਗੀਆਂ, ਨਾਲ ਗੜੇਮਾਰੀ ਵੀ ਹੋਊ, ਬਿਜਲੀ ਦੀ ਗਰਜ ਲਸ਼ਕ ਤੇਜ਼ ਹੋ ਸਕਦੀ ਆ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਪੰਜ ਤਰੀਕ ਨੂੰ ਕੱਲ੍ਹ ਦਿਨ ਤੇ ਕੱਲ੍ਹ ਦੀ ਪੂਰੀ ਰਾਤ ਤੇ ਛੇ ਤਰੀਕ ਦਾ ਦਿਨ, ਗਰਜ ਚਮਕ ਦੇ ਨਾਲ ਸਮੁੱਚੇ ਪੰਜਾਬ 'ਚ, ਪਾਕਿਸਤਾਨ ਦੇ ਬਹੁਤੇ ਭਾਗਾਂ 'ਚ ਤੇ ਰਾਜਸਥਾਨ ਦੇ ਉੱਤਰ ਪੱਛਮੀ ਭਾਗ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਇਸ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਆ, ਨਾਲ ਗੜੇਮਾਰੀ ਵੀ ਹੋਊਗੀ, ਤੇਜ਼ ਤੂਫਾਨੀ ਹਵਾਵਾਂ ਜਿਹੜੀਆਂ ਉਹ ਵੀ ਚੱਲਣਗੀਆਂ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਛੇ ਤਰੀਕ ਦਾ ਪੂਰਾ ਦਿਨ ਤੇ ਰਾਤ, ਪੂਰਾ ਜੰਮੂ ਕਸ਼ਮੀਰ, ਪੂਰਾ ਪੰਜਾਬ, ਰਾਜਸਥਾਨ ਦੇ ਬਹੁਤੇ ਭਾਗ, ਹਰਿਆਣਾ ਤੇ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ, ਨਾਲ ਗੜੇਮਾਰੀ ਵੀ ਹੋਊਗੀ, ਗਰਜ ਲਸ਼ਕ ਦੇ ਨਾਲ ਤੇਜ਼ ਹਵਾਵਾਂ ਤੇ ਭਾਰੀ ਵਰਖਾ, ਕਈ ਥਾਵਾਂ ਤੇ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ।
ਉਸ ਤੋਂ ਬਾਅਦ ਸੱਤ ਤਰੀਕ ਨੂੰ ਵੀ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣੇ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਜਾਰੀ ਰਹਿਣਗੀਆਂ ਸ਼ਾਮ ਤੱਕ। ਸੱਤ ਤਰੀਕ ਦੀ ਸ਼ਾਮ ਤੱਕ ਕੁਝ ਥਾਵਾਂ ਤੇ ਰਾਤ ਤੱਕ ਵੀ ਜਾਰੀ ਰਹਿ ਸਕਦੀਆਂ ਉੱਤਰਾਖੰਡ, ਹਿਮਾਚਲ ਵਰਗੇ ਇਲਾਕਿਆਂ 'ਚ। ਪੰਜਾਬ ਦੇ ਵਿੱਚ ਸ਼ਾਮ ਤੱਕ ਜਾਰੀ ਰਹਿਣਗੀਆਂ, ਕਈ ਥਾਵਾਂ ਤੇ ਹਲਕੀ ਦਰਮਿਆਨੀ ਵਰਖਾ ਜਿਹੜੀ ਉਹ ਜਾਰੀ ਰਹੂਗੀ ਗਰਜ ਚਮਕ ਦੇ ਨਾਲ। ਅੱਠ ਤਰੀਕ ਤੋਂ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ, ਜਿਹੜਾ ਕਿ ਨੌ, ਦਸ, ਗਿਆਰਾਂ, ਬਾਰਾਂ ਫੇਰ ਮੌਸਮ ਆ ਜਿਹੜਾ ਉਹ ਸਾਫ਼ ਰਹੂਗਾ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋ। ਵਧੀਆ ਲੱਗੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।